ਕਿ ਜਦੋਂ ਬਠਿੰਡੇ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲੱਖੇ ਸਿਧਾਣੇ ਆਵਾਜ਼ ਚੁੱਕੀ ਸੀ, ਉਦੋਂ ਲੱਖੇ ਸਿਧਾਣੇ ਨੂੰ ਮਾੜਾ ਕਹਿੰਦੇ ਸੀ ਲੋਕ ਕਿ ਜੇ ਤਾਂ ਡਾਕਟਰਾਂ ਤੋਂ ਪੈਸੇ ਲੈਂਦਾ, ਇਹ ਤਾਂ ਤਾਂ ਬਦਨਾਮ ਕਰਦਾ, ਉਹ ਵੀ ਐਂ ਪਿੱਟਦਾ ਸੀ। ਤੇ ਇਹ ਦੱਸਿਆ ਜਾ ਰਿਹਾ ਕਿ ਮੰਦਰ ਦੇ ਵਿੱਚ ਸਮੇਤ ਜੋੜਿਆਂ ਜੁੱਤੀਆਂ ਲੈ ਕੇ ਵੜਿਆ ਵੜ ਗਏ। ਬਹੁਤ ਮੰਦਭਾਗੀ ਖਬਰ ਆ। ਇੱਕ ਹੋਰ ਦੁਖਦਾਈ ਖਬਰ ਜਿਹੜੀ ਆ ਸਾਹਮਣੇ ਨਿਕਲ ਕੇ ਆ ਰਹੀ ਆ। ਪਤਾ ਨਹੀਂ ਕੀ ਹੋ ਗਿਆ ਇਸ ਪੰਜਾਬ ਨੂੰ, ਕਿਹਨੇ ਨਜ਼ਰ ਲਾ ਦਿੱਤੀ ਆ। ਪੰਜਾਬ ਦੇ ਸੋਨੇ ਵਰਗੇ ਗੱਭਰੂ ਜਿਹੜੇ ਕਿ ਇਸ ਪੰਜਾਬ ਨੂੰ ਸੜ ਸੜ ਜਾ ਰਹੇ ਆ। ਅਨੇਕਾਂ ਪੁੱਤ ਨੇ ਬੇਸ਼ੱਕ ਮਾਵਾਂ ਦੇ ਰੋਜ਼ ਮਰਦੇ ਨੇ, ਪਰ ਜ਼ਿੰਮੇਵਾਰ ਕੌਣ ਆ? ਤੁਹਾਨੂੰ ਦੱਸ ਦਈਏ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀਆਂ ਬਹੁਤੀਆਂ ਜਿਹੜੀਆਂ ਸੈਂਕੜੇ ਦੇ ਵਿੱਚ ਮੌਤਾਂ ਹੋਈਆਂ ਨੇ। ਕਿਤੇ ਉਹ ਹੜ੍ਹ ਆਇਆ ਪੰਜਾਬ ਦੇ ਵਿੱਚ, ਉਹਨੇ ਬਰਬਾਦੀ ਲਿਆਂਦੀ ਆ। ਕਿਤੇ ਜੰਗ ਲੱਗ ਜਾਂਦੀ ਆ, ਉਹਨੇ ਬਰਬਾਦੀ ਲਿਆਂਦੀ ਆ। ਤੇ ਕਿਤੇ ਸਾਡੇ ਨੌਜਵਾਨ ਐਕਸੀਡੈਂਟ ਦੇ ਮਰ ਮਰ ਜਾਂਦੇ ਆ, ਕਿਤੇ ਕੋਈ ਹਾਰਟ ਅਟੈਕ ਦੇ ਨਾਲ ਮਰ ਜਾਂਦਾ ਹੈਗਾ। ਬੜਾ ਕਿ ਜਿਹੜਾ ਦੁੱਖ ਭਰਿਆ ਆਪਾਂ ਕਹਿ ਦਈਏ ਕਿ ਦੋ ਹਜ਼ਾਰ ਪੱਚੀ ਆ। ਬੜੀ ਦੁਖਦਾਈ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ ਕਿ ਇੱਕ ਸਵਾ ਸਿਵਾ ਠੰਡਾ ਨਹੀਂ ਹੁੰਦਾ ਤੇ ਦੂਸਰਾ ਜਿਹੜਾ ਬਲਣ ਲੱਗ ਪੈਂਦਾ ਹੈਗਾ। ਇਹ ਬੜੇ ਅੱਜ ਦੁੱਖ ਨਾਲ ਤੁਹਾਨੂੰ ਜਿਹੜੀਆਂ ਖਬਰ ਦੱਸ ਰਿਹਾ ਹੈਗਾ। ਸਭ ਤੋਂ ਪਹਿਲਾਂ ਜੇ ਆਪਾਂ ਗੱਲ ਕਰ ਲਈਏ, ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਜਸਵਿੰਦਰ ਸਿੰਘ ਭੱਲਾ, ਉਹ ਕਮੇਡੀ ਕਲਾਕਾਰ ਆ, ਜਿਹੜਾ ਕਿ ਹਮੇਸ਼ਾ ਲਈ ਜਿਹੜਾ ਆਪਾਂ ਕਹਿੰਦੇ ਆ ਕਿ ਸਨਕਾਟੇ ਸੁਣਦੇ ਆ ਰਹੇ ਸੀ, ਉਹਨਾਂ ਦੀ ਆਵਾਜ਼ ਖਾਮੋਸ਼ ਹੋ ਗਈ, ਉਹਨਾਂ ਦੀ ਆਵਾਜ਼ ਜਿਹੜੀ ਸਦਾ ਲਈ ਜਿਹੜੀ ਚਲੀ ਗਈ, ਉਹਨਾਂ ਦਾ ਚਿਹਰਾ। ਉਸ ਤੋਂ ਬਾਅਦ ਜਿਹੜਾ ਚੌਵੀ ਸਤੰਬਰ ਦੋ ਹਜ਼ਾਰ ਪੱਚੀ ਨੂੰ ਚਰਨਜੀਤ ਸਿੰਘ ਊਜਾ, ਜਿਹੜਾ ਕਿ ਸੰਗੀਤ ਦਾ ਦੁਨੀਆ ਦਾ ਵੱਡਾ ਬਾਦਸ਼ਾਹ ਸੀ। ਅੱਠ ਅਕਤੂਬਰ ਨੂੰ ਰਾਜਵੀਰ ਸਿੰਘ ਜਵੰਦਾ, ਰਾਜਵੀਰ ਜਵੰਦਾ, ਉਹ ਪੰਜਾਬੀ ਕਲਾਕਾਰ ਆ, ਹੋਣਹਾਰ ਕਲਾਕਾਰ ਆ, ਬੜਾ ਸੋਹਣਾ ਨੌਜਵਾਨ ਆ, ਆਪਣੇ ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਿਹੜਾ ਚਲਿਆ ਗਿਆ। ਉਹ ਵੀ ਬਹੁਤ ਦੁਖਦਾਈ ਖਬਰ ਆ, ਜਿਹੜੀ ਕਿ ਲੋਕਾਂ ਨੇ ਹਸਪਤਾਲ ਦੇ ਉੱਪਰ ਜਿਹੜਾ ਸਵਾਲ ਚੁੱਕੇ ਨੇ ਤੇ ਲੋਕ ਅੱਜ ਚੁੱਕ ਵੀ ਰਹੇ ਨੇ। ਉਸ ਤੋਂ ਬਾਅਦ ਜਿਹੜਾ ਇੱਕ ਤੜਕਸਾਰ ਹੋਰ ਖਬਰ ਸਾਹਮਣੇ ਨਿਕਲ ਕੇ ਆਉਂਦੀ ਆ ਕਿ ਬਿਆਲੀ ਸਾਲ ਦਾ ਵਰਿੰਦਰ ਘੁੰਮਣ, ਬਾਡੀ ਬਿਲਡਰ ਆ, ਜਿਹੜਾ ਕਿ ਨੌਜਵਾਨ ਆ, ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪਤਾਲ ਦੇ ਫੋਰਟਿਸ ਹਸਪਤਾਲ ਦੇ ਵਿੱਚ ਦੱਸਿਆ ਜਾ ਰਿਹਾ ਕਿ ਉੱਥੇ ਕੋਈ ਸਰਜਰੀ ਕਰਵਾਉਣ ਜਾਂਦਾ ਹੈਗਾ ਤੇ ਅਕਸਰ ਉੱਥੇ ਉਹਨੂੰ ਦੋ ਅਟੈਕ ਆ ਜਾਂਦੇ ਆ। ਇਹ ਦੱਸਿਆ ਜਾ ਰਿਹਾ ਕਿ ਉਹਦੀ ਜਿਹੜੀ ਮੌਤ ਹੋ ਜਾਂਦੀ ਆ, ਉਹ ਵੀ ਬੜੀ ਮੰਦਭਾਗੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਆ। ਪਰ ਹੁਣ ਦੱਸਿਆ ਇਹ ਜਾ ਰਿਹਾ ਕਿ ਉਸ ਹਸਪਤਾਲਾਂ ਦੇ ਖਿਲਾਫ ਪਰਿਵਾਰਕ ਮੈਂਬਰ ਜੂਝ ਰਹੇ ਆ, ਹੰਗਾਮਾ ਹੋ ਰਿਹਾ। ਉਹ ਕਹਿ ਰਿਹਾ ਕਿ ਸਾਨੂੰ ਜਿਹੜਾ ਕਿ ਵਰਿੰਦਰ ਘੁੰਮਣ ਸੀ, ਜਿੱਥੇ ਉਹ ਪਿਆ ਸੀ, ਸਾਨੂੰ ਉਹ ਸੀਸੀਟੀਵੀ ਕੈਮਰੇ ਲੱਗੇ ਆ, ਸਾਨੂੰ ਉਹਦੀ ਫੁਟੇਜ ਦਿੱਤੀ ਜਾਵੇ। ਅਕਸਰ ਪਤਾ ਲੱਗੇ ਕਿ ਉਹਦੇ ਨਾਲ ਕੀ ਸੱਚੀ ਮੱਚੀ ਅਟੈਕ ਹੋਇਆ ਜਾਂ ਫਿਰ ਕੋਈ ਡਾਕਟਰਾਂ ਦੀ ਅਣਗਹਿਲੀ ਸੀ। ਇਹ ਵੱਡੇ ਸਵਾਲ ਨੇ ਅੱਜ ਜਿਹੜੇ ਡਾਕਟਰਾਂ ਤੇ ਹਸਪਤਾਲਾਂ ਤੇ ਖੜੇ ਕੀਤੇ ਜਾ ਰਹੇ ਆ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕਰਕੇ ਹਟਿਆ ਸੀ ਕਿ ਜਦੋਂ ਬਠਿੰਡੇ ਤੇ ਆਸ-ਪਾਸ ਦੇ ਇਲਾਕਿਆਂ ਦੇ ਵਿੱਚ ਲੱਖੇ ਸਿਧਾਣੇ ਆਵਾਜ਼ ਚੁੱਕੀ ਸੀ, ਉਦੋਂ ਲੱਖੇ ਸਿਧਾਣੇ ਨੂੰ ਮਾੜਾ ਕਹਿੰਦੇ ਸੀ ਲੋਕ ਕਿ ਜੇ ਤਾਂ ਡਾਕਟਰਾਂ ਤੋਂ ਪੈਸੇ ਲੈਂਦਾ, ਇਹਦਾ ਤਾਂ ਬਦਨਾਮ ਕਰਦਾ। ਉਹ ਵੀ ਐਂ ਪਿੱਟਦਾ ਸੀ ਕਿ ਇੱਕ ਤਾਂ ਬੰਦੇ ਦੀ ਮੌਤ ਹੋ ਜਾਂਦੀ ਆ, ਉਸ ਤੋਂ ਬਾਅਦ ਉਹਨੂੰ ਹਫਤਾ ਹਫਤਾ ਦਸ ਦਸ ਦਿਨ ਰੱਖੀ ਰੱਖਦੇ ਆ ਵੈਂਟੀਲੇਟਰ ਤੇ ਪਾ ਕੇ, ਲੱਖਾਂ ਦਾ ਬਿੱਲ ਆ ਜਾਂਦਾ ਜਦੋਂ, ਫਿਰ ਇੱਕ ਦਾ ਘਰ ਦਾ ਪਰਿਵਾਰ ਦਾ ਜੀ ਚਲਿਆ ਜਾਂਦਾ, ਦੂਸਰਾ ਫਿਰ ਉਹਨਾਂ ਦੇ ਮੂੰਹ ਭਰੋ ਡਾਕਟਰਾਂ ਦੇ, ਉਹਨਾਂ ਚਿਰ ਕਹਿੰਦੇ ਅਸੀਂ ਡੈੱਡ ਬਾਡੀ ਨਹੀਂ ਦਿੰਦੇ, ਵਾਰਸਾਂ ਦੇ ਹਵਾਲੇ ਨਹੀਂ ਕਰਦੇ ਜਿੰਨਾ ਤੱਕ ਉਹਨਾਂ ਦੀ ਪੇਮੈਂਟ ਨਹੀਂ ਦਿੱਤੀ ਜਾਂਦੀ। ਪਰ ਕਿਸੇ ਸਰਕਾਰ, ਕੋਈ ਸੰਸਥਾ, ਸਾਰੀਆਂ ਸੁੱਤੀਆਂ ਪਈਆਂ ਨੇ। ਇਹ ਵੱਡੇ ਸਵਾਲ ਨੇ ਇਹ। ਦੇਖੋ, ਇਹ ਤਾਂ ਆਪਾਂ ਮੰਨ ਲੈਂਦੇ ਆ ਕਿ ਰੱਬ ਦਾ ਭਾਣਾ ਸੀ ਭਾਈ, ਉਹਦਾ ਜੋ ਦੁਨੀਆ ਤੋਂ ਆਇਆ ਸੋ ਚਲਿਆ ਜਾਣਾ, ਪਰ ਦੁੱਖ ਸਾਨੂੰ ਉਦੋਂ ਹੁੰਦਾ ਜਦੋਂ ਡਾਕਟਰਾਂ ਨੂੰ ਸਭ ਕੁਝ ਪਤਾ ਹੁੰਦਾ ਕਿ ਇਹ ਬੰਦਾ ਖਤਮ ਹੋ ਚੁੱਕਿਆ ਹੈਗਾ, ਕਿ ਇਹਦਾ ਬ੍ਰੇਨ ਆ ਜਿਹੜਾ ਉਹ ਡੈੱਡ ਹੋ ਚੁੱਕਿਆ ਹੈਗਾ ਤੇ ਇਸ ਦਾ ਜਿਹੜਾ ਇਲਾਜ ਆ ਹੁਣ ਨਹੀਂ ਹੋ ਸਕਦਾ, ਪਰ ਡਾਕਟਰਾਂ ਵੱਲੋਂ ਜਿਹੜਾ ਇੱਕ ਲੁੱਟ ਕੀਤੀ ਜਾਂਦੀ ਆ। ਡਾਕਟਰ ਇੱਕ ਮਾਫੀਆ ਬਣ ਚੁੱਕੇ ਆ ਬਹੁਤ ਵੱਡਾ, ਜਿਹਦਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਲੋਕ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਆਪਾਂ ਪਿੱਛੇ ਗੱਲ ਕਰ ਲਈਏ, ਦੂਜਾ ਰੱਬ ਕਿਹਾ ਕਰਦੇ ਸੀ ਡਾਕਟਰਾਂ ਨੂੰ, ਰੱਬ ਦਾ ਰੂਪ ਕਿਹਾ ਕਰਦੇ ਸੀ ਕਿ ਰੱਬ ਦਾ ਰੂਪ ਨੇ ਡਾਕਟਰ। ਪਰ ਅੱਜ ਬਹੁਤ ਜ਼ਿਆਦਾ ਜਿਹੜੇ ਕਿ ਡਾਕਟਰ ਜਲਾਦ ਬਣਦੇ ਜਾ ਰਹੇ ਆ। ਸਿਰਫ ਆਪਣੇ ਕਿੱਥੇ ਲੈ ਜਾਣਾ ਰੁਪਈਆ ਤੁਸੀਂ, ਇੱਥੇ ਸਭ ਕੁਝ ਰਹਿ ਜਾਣਾ। ਸਿਕੰਦਰ ਬਾਦਸ਼ਾਹ ਵਰਗੇ ਜਿਹੜੇ ਖਾਲੀ ਹੱਥ ਗਏ ਆ ਤੇ ਉਹ ਜਿਹੜਾ ਰੁਪਈਆ ਨਾਲ ਨਹੀਂ ਲੈ ਕੇ ਗਏ, ਭਾਈ ਤੁਸੀਂ ਕਿੱਥੇ ਲੈ ਜਾਣਾ, ਸਭ ਕੁਝ ਇੱਥੇ ਰਹਿ ਜਾਣਾ। ਦੂਸਰੀ ਖਬਰ ਜੁੜੀ ਆ ਮਾਈਸਰ ਖਾਨੇ ਤੋਂ। ਆਮ ਆਦਮੀ ਪਾਰਟੀ ਦੇ ਕਹਿੰਦੇ ਐਮਐਲਏ ਨੇ ਇੱਕ ਗੁੰਡਾਗਰਦੀ ਕਰਦੇ ਹੋਏ ਕਰੀਬ ਡੇਢ ਦੋ ਸੌ ਬੰਦਾ ਲੈ ਕੇ ਜਿਹੜਾ ਮੰਦਰ ਤੇ ਕਬਜ਼ਾ ਕਰਨ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਇੱਥੋਂ ਤੱਕ ਕਿ ਧਾਰਮਿਕ ਸਥਾਨ ਚਾਹੇ ਕੋਈ ਮਰਜ਼ੀ ਆ, ਧਾਰਮਿਕ ਸਥਾਨ ਕੋਈ ਵੀ ਨਫ਼ਰਤ ਨਹੀਂ ਫੈਲਾਉਂਦਾ, ਹਮੇਸ਼ਾ ਸਿੱਖਿਆ ਦਿੰਦਾ ਗਾ। ਮੰਦਰ ਹੋਵੇ, ਚਰਚ ਹੋਵੇ, ਗੁਰਦੁਆਰਾ ਸਾਹਿਬ ਹੋਵੇ, ਚਾਹੇ ਕੋਈ ਹੋਰ ਜਗ੍ਹਾ ਹੋਵੇ, ਉੱਥੇ ਇਹ ਦੱਸਿਆ ਜਾ ਰਿਹਾ ਕਿ ਮੰਦਿਰ ਦੇ ਵਿੱਚ ਸਮੇਤ ਜੋੜਿਆਂ ਜੁੱਤੀਆਂ ਲੈ ਕੇ ਵੜਿਆ ਵੜ ਗਏ। ਬਹੁਤ ਮੰਦਭਾਗੀ ਖਬਰ ਆ। ਦੇਖੋ, ਅਸੀਂ ਸਾਡੇ ਗੁਰੂਆਂ ਨੇ ਇਹਨਾਂ ਮੰਦਿਰਾਂ ਦੇ ਲਈ, ਇਹਨਾਂ ਹਿੰਦੂਆਂ ਦੇ ਲਈ, ਇਸ ਜਨੇਊ ਦੇ ਖਾਤਰ ਆਪਣਾ ਜਿਹੜਾ ਬਲੀਦਾਨ ਦੇ ਦਿੱਤਾ, ਤੇ ਪਰ ਅੱਜ ਜਿਹੜੇ ਕੁਝ ਲੋਕ ਨੇ, ਸ਼ਰਾਰਤੀ ਲੋਕ ਕਹਿ ਲਈਏ ਉਹਨੂੰ ਆਪਾਂ, ਜਾਂ ਆਪਾਂ ਇਹ ਕਹਿ ਦਈਏ ਕਿ ਸੱਤਾ ਦਾ ਨਸ਼ਾ ਗਾ, ਜਿਹੜੇ ਲੋਕ ਅੱਜ ਗੁਰੂ ਘਰਾਂ ਦੇ ਵਿੱਚ ਵੀ ਜਿਹੜਾ ਧੱਕਾ ਕਰਦੇ ਆ, ਅੱਜ ਉਹ ਲੋਕ ਮੰਦਿਰਾਂ ਦੇ ਵਿੱਚ ਵੀ ਧੱਕਾ ਕਰਦੇ ਆ। ਚਾਰੇ ਪਾਸੇ ਲੋਕ ਨੇ ਉਹ ਉਹ ਫੈਲੇ ਹੋਏ ਨੇ। ਪੰਜਾਬ ਦੇ ਵਿੱਚ ਇੰਜ ਲੱਗ ਲੱਗ ਪੈਂਦਾ ਕਿ ਪੰਜਾਬ ਇੱਕ ਉਹ ਸਟੇਟ ਬਣ ਚੁੱਕੀ ਆ, ਜਿਸ ਤਰ੍ਹਾਂ ਆਪਾਂ ਪਹਿਲਾਂ ਸੁਣਦੇ ਹੁੰਦੇ ਸੀ ਕਿ ਜਿਹੜਾ ਕਿ ਸਟੇਟ ਆ ਯੂਪੀ ਆ, ਬਿਹਾਰ ਆ, ਅੱਜ ਉਹੀ ਸੇਮ ਉਹੀ ਅਸਲੇ ਆ। ਥਾਂ ਥਾਂ ਤੇ ਨੌਜਵਾਨਾਂ ਦਾ ਜਿਹੜਾ ਐਨਕਾਊਂਟਰ ਹੋ ਜਾਂਦਾ ਗਾ, ਨੌਜਵਾਨਾਂ ਦੇ ਸਰੇਆਮ ਗੋਲੀਆਂ ਮਾਰੀਆਂ ਜਾਂਦੀਆਂ। ਪਤਾ ਨਹੀਂ ਕਾਹਦੀ ਰੰਜਿਸ਼ ਆ, ਕੀ ਕਾਰਨ ਆ। ਇੱਥੇ ਜਿਹੜਾ ਕਿ ਹੁਣ ਭਗਵੰਤ ਮਾਨ ਦੀ ਸਰਕਾਰ ਤੇ ਜਿਹੜਾ ਵੱਡੇ ਸਵਾਲ ਚੁੱਕੇ ਜਾਂਦੇ ਆ ਹਰ ਵੇਲੇ। ਬੇਸ਼ੱਕ ਇਹਨਾਂ ਦਾ ਕਈ ਐਮਐਲਏ ਆ ਜਿਹੜੇ ਕਿ ਬੁਰੀ ਤਰ੍ਹਾਂ ਉਹ ਸੰਗੀਨ ਦੋਸ਼ਾਂ ਦੇ ਵਿੱਚ ਘਿਰੇ ਹੋਏ ਆ, ਚਾਹੇ ਪਠਾਨ ਮਾਜਰਾ ਹੋਵੇ, ਚਾਹੇ ਹੋਰ ਕਈ ਐਮਐਲਏ ਆ ਜਿਹੜੇ ਜੇਲ੍ਹ ਦੇ ਵਿੱਚ ਅਜੇ ਗਏ ਆ, ਤੇ ਉਧਰ ਪਠਾਨ ਮਾਜਰਾ ਨੂੰ ਜਿਹੜਾ ਉਹਨਾਂ ਨੂੰ ਵੀ ਇੱਕ ਵੱਡਾ ਝਟਕਾ ਮਿਲਿਆ। ਤਿੰਨ ਸੌ ਛਿਹੱਤਰ ਦੇ ਜਿਹੜਾ ਕੇਸ ਆ, ਉਹਦੇ ਵਿੱਚ ਉਹਨਾਂ ਦੀ ਜਿਹੜੀ ਅਰਜ਼ੀ ਆ ਜਿਹੜੀ ਜ਼ਮਾਨਤ ਦੀ, ਉਹ ਰੱਦ ਹੋਈ ਆ। ਅੱਜ ਜਿਹੜੀਆਂ ਐ ਤੁਹਾਨੂੰ ਸੁਣਾ ਕੇ ਹਟਿਆ, ਬੜੀਆਂ ਦੁੱਖ ਦਰਦ ਭਰੀਆਂ ਖਬਰਾਂ ਨੇ। ਤੇ ਅੱਜ ਇਹ ਪੰਜਾਬ ਦੇ ਹਾਲਾਤ ਕਿਉਂ ਹੋ ਰਹੇ ਆ? ਕੀ ਪੰਜਾਬ ਨੂੰ ਕਿਸ ਦੀ ਨਜ਼ਰ ਲੱਗ ਗਈ ਕਿ ਸਾਡੇ ਸਿਉਣੇ ਵਰਗੇ ਗੱਭਰੂ ਨੌਜਵਾਨ ਆ, ਆਪਾਂ ਇਹ ਕਹਿੰਦੇ ਕਿ ਭੰਗ ਦੇ ਭਾਅ ਤੁਰੇ ਜਾਂਦੇ ਆ, ਕਿਤੇ ਡਾਕਟਰਾਂ ਦੀ ਅਣਗਹਿਲੀ ਦੱਸੀ ਜਾਂਦੀ ਆ, ਕਿਤੇ ਰੋਡਾਂ ਤੇ ਫਿਰਦੇ ਅਵਾਰਾ ਪਸ਼ੂ, ਕਿਤੇ ਗੋਲੀਆਂ ਦੀ ਠਾਠਾ।